ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਦੇ ਕੌਤਕ ਅਚਰਜ ਹਨ। ਅਸੀਂ ਨਿਮਾਣੇ ਜੀਵ ਉਹਨਾਂ ਨੂੰ ਨਹੀਂ ਸਮਝ ਸਕਦੇ। ਉਹ ਆਏ ਹੀ ਜਗਤ ਦਾ ਭਲਾ ਕਰਨ ਹਨ। ਕਿਸੇ ਨੂੰ ਕੇਵਲ ਨਜ਼ਰ ਨਾਲ ਹੀ ਨਿਹਾਲ ਕਰ ਦਿੰਦੇ ਹਨ, ਕਿਸੇ ਨੂੰ ਰਸਨਾ ਨਾਲ ਤੇ ਕਿਸੇ ਨੂੰ ਕੋਈ ਉਪਕਾਰ ਕਰਕੇ, ਕਿਸੇ ਲਈ ਤਲਵਾਰ ਚੁੱਕ ਕੇ ਉਸ ਦਾ ਭਲਾ ਕਰਦੇ ਹਨ ਤੇ ਕਿਸੇ ਲਈ ਆਪ ਬੰਦੀਖਾਨੇ ਵਿੱਚ ਪੈ ਜਾਂਦੇ ਹਨ। ਦੁਨਿਆਵੀ ਬਾਦਸ਼ਾਹ ਤਾਂ ਕੋਝੀਆਂ ਚਾਲਾਂ ਚੱਲ ਕੇ ਕਹਿਰ ਕਮਾਉਂਦਾ ਹੈ, ਪਰ ਸਾਈਂ ਲੋਕ ਕੇਵਲ ਸੱਚ ਤੇ ਪ੍ਰੇਮ ਨਾਲ ਹੀ ਲੋਕਾਈ ਦਾ ਭਲਾ ਕਰ ਦਿੰਦੇ ਹਨ। ਸੰਗਤ ਜੀ, ਗਵਾਲੀਅਰ ਦਾ ਕਿਲ੍ਹਾ ਇੱਕ ਤਰ੍ਹਾਂ ਦਾ ਰਾਜਸੀ ਬੰਦੀਖਾਨਾ ਹੀ ਸੀ। ਉੱਥੇ ਰਾਜੇ, ਮਹਾਰਾਜੇ, ਜਗੀਰਦਾਰ ਤੇ ਹੋਰ ਕਈ ਅਮੀਰ ਨਜ਼ਰਬੰਦ ਸਨ। ਉਹ ਸਾਰੇ ਹੀ ਉੱਥੇ ਧੋਖੇ ਨਾਲ ਕੈਦ ਕੀਤੇ ਗਏ ਸਨ। ਸਾਰੇ ਹੀ ਬੇਗੁਨਾਹ ਸਨ, ਪਰ ਉਹਨਾਂ ਦੀ ਹਾਲਤ ਕੈਦੀਆਂ ਨਾਲੋਂ ਵੀ ਭੈੜੀ ਸੀ। ਉਹ ਕੇਵਲ ਉਹ ਲੋਕ ਸਨ ਜਿਨ੍ਹਾਂ ਤੇ ਬਾਦਸ਼ਾਹ ਜਹਾਂਗੀਰ ਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਪੈ ਗਿਆ ਸੀ। ਉੱਥੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਸੀ। ਕੈਦ ਵਿੱਚ ਹੀ ਬਹੁਤੇ ਤਾਂ ਸੜ ਗਲ ਕੇ ਹੀ ਮਰ ਜਾਂਦੇ ਸਨ। ਉਹਨਾਂ ਦੇ ਕੱਪੜੇ ਮੈਲੇ ਸਨ, ਖਾਣ ਨੂੰ ਮੋਟਾ ਅਨਾਜ ਦਿੱਤਾ ਜਾਂਦਾ ਸੀ। ਕਿਲ੍ਹੇ ਤੇ ਸਖਤ ਪਹਿਰਾ ਸੀ, ਸੋ ਉਹ ਵਿਚਾਰੇ ਕਿਲ੍ਹੇ ਤੋਂ ਬਾਹਰ ਨਿਕਲਣ ਬਾਰੇ ਤਾਂ ਸੋਚ ਵੀ ਨਹੀਂ ਸੀ ਸਕਦੇ। ਐਸੇ ਮਹਾ ਸੰਕਟ ਸਮੇਂ ਉਹਨਾਂ ਦੀ ਕਲਿਆਣ ਲਈ ਸੱਚੇ ਸਤਿਗੁਰ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਪ ਕੌਤਕ ਰਚ ਕੇ ਬੰਦੀਖਾਨੇ ਵਿੱਚ ਆ ਪਹੁੰਚੇ ਸਨ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਆ ਪਹੁੰਚੇ ਸਨ। ਸਭ ਤੋਂ ਪਹਿਲੋਂ ਕਿਲ੍ਹੇ ਦਾ ਕਿਲ੍ਹੇਦਾਰ, ਜੋ ਕਿ ਬਹੁਤ ਸਖਤ ਦਿਲ ਇਨਸਾਨ ਸੀ, ਉਸ ਨੂੰ ਸੁਮੱਤ ਬਖਸ਼ੀ। ਸ੍ਰੀ ਗੁਰੂ ਜੀ ਦੇ ਦਰਸ਼ਨਾਂ ਸਦਕਾ ਉਸ ਦੀ ਮੱਤ ਨਿਰਮਲ ਹੋ ਗਈ। ਪਰਮੇਸ਼ਰ ਦੀ ਭੈ ਭਾਵਨੀ ਉਸ ਵਿੱਚ ਆ ਗਈ। ਉਹ ਗੁਰੂ ਚਰਨਾਂ ਦਾ ਦਾਸ ਬਣ ਗਿਆ। ਉਹ ਨਾਮ ਸਿਮਰਨ ਵਿੱਚ ਲੱਗ ਗਿਆ। ਕਿਲ੍ਹੇ ਵਿੱਚ ਆ ਕੇ ਸਤਿਗੁਰਾਂ ਨੇ 3 ਦਿਨ ਕੁਝ ਨਹੀਂ ਖਾਧਾ ਤੇ ਕਿਹਾ ਕਿ ਇਹ ਜ਼ੁਲਮ ਨਾਲ ਇਕੱਠੇ ਕੀਤੇ ਹੋਏ ਧਨ ਨਾਲ ਭੋਜਨ ਤਿਆਰ ਹੁੰਦਾ ਹੈ, ਅਸੀਂ ਇਹ ਨਹੀਂ ਛਕਣਾ। ਕਿਲ੍ਹੇਦਾਰ ਹਰਦਾਸ ਨੇ ਕਾਫੀ ਤਰਲੇ ਮਿੰਨਤਾਂ ਕੀਤੇ ਕਿ ਪਾਤਸ਼ਾਹ, ਕੁਝ ਤਾਂ ਛਕ ਲਵੋ, ਪਰ ਸ੍ਰੀ ਗੁਰੂ ਜੀ ਨੇ ਕਿਹਾ, ਗਰੀਬਾਂ ਦੇ ਲਹੂ ਨਾਲ ਤਿਆਰ ਕੀਤਾ ਭੋਜਨ ਅਸੀਂ ਕਿਸ ਤਰ੍ਹਾਂ ਛਕ ਸਕਦੇ ਹਾਂ? ਚੌਥੇ ਦਿਨ ਗੁਰੂ ਜੀ ਦੇ ਪਿਆਰੇ ਸਿੱਖ ਭਾਈ ਜੇਠਾ ਪਿਰਾਣਾ ਜੀ ਨੂੰ ਜਦੋਂ ਪਤਾ ਲੱਗਾ ਕਿ 3 ਦਿਨ ਤੋਂ ਸਤਿਗੁਰੂ ਜੀ ਨੇ ਕੁਝ ਵੀ ਨਹੀਂ ਛਕਿਆ, ਤਾਂ ਭਾਈ ਜੇਠਾ ਜੀ ਨੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ, ਪਾਤਸ਼ਾਹ, ਸੁਮੱਤ ਬਖਸ਼ੋ, ਤਾਂ ਗੁਰੂ ਜੀ ਨੇ ਕਿਹਾ, ਤੁਸੀਂ ਸ਼ਹਿਰ ਵਿੱਚ ਜਾ ਕੇ ਕਿਰਤ ਕਰੋ ਤੇ ਜੋ ਧਨ ਮਿਲੇ ਉਸ ਦੀ ਰਸਦ ਲਿਆ ਕੇ ਭੋਜਨ ਬਣਾਓ, ਆਪ ਵੀ ਛਕੋ ਤੇ ਫਿਰ ਅਸੀਂ ਵੀ ਛਕਾਂਗੇ। ਸ੍ਰੀ ਗੁਰੂ ਜੀ ਦੇ ਐਸੇ ਉੱਚੇ ਤੇ ਸੁੱਚੇ ਅਸੂਲ ਵੇਖ ਕੇ ਸਭ ਅਚਰਜ ਸਨ ਤੇ ਉਹਨਾਂ ਦਾ ਗੁਰੂ ਜੀ ਤੇ ਭਰੋਸਾ ਦ੍ਰਿੜ ਹੋ ਗਿਆ ਕਿ ਐਸੇ ਸੰਕਟ ਦੇ ਸਮੇਂ ਵੀ ਸ੍ਰੀ ਗੁਰੂ ਜੀ ਆਪਣੇ ਅਸੂਲਾਂ ਤੇ ਕਾਇਮ ਹਨ। ਇਸੇ ਤਰ੍ਹਾਂ ਹੋਇਆ। ਗੁਰੂ ਜੀ ਦੇ ਸਿੱਖ ਭਾਈ ਪਿਰਾਣਾ ਜੀ, ਭਾਈ ਪੈੜਾ ਜੀ ਤੇ ਹੋਰ ਵੀ ਗੁਰਮੁਖ ਪਿਆਰੇ ਗਵਾਲੀਅਰ ਸ਼ਹਿਰ ਵਿੱਚ ਜਾ ਕੇ ਕਿਰਤ ਕਰਦੇ ਤੇ ਮਿਲੇ ਹੋਏ ਧਨ ਨਾਲ ਭੋਜਨ ਪ੍ਰਸ਼ਾਦ ਤਿਆਰ ਕਰਦੇ, ਜੋ ਕਿ ਸਭ ਨੂੰ ਛਕਾਇਆ ਜਾਂਦਾ ਤੇ ਆਪ ਗੁਰਦੇਵ ਜੀ ਵੀ ਭੋਜਨ ਅੰਗੀਕਾਰ ਕਰਦੇ ਸਨ। ਹੁਣ ਗਵਾਲੀਅਰ ਦੇ ਕਿਲ੍ਹੇ ਵਿੱਚ ਵੀ ਮੰਗਲ ਹੋ ਗਏ ਸਨ। ਰੋਜ਼ ਦੋਵੇਂ ਵੇਲੇ ਦੀਵਾਨ ਸਜਦਾ, ਕੀਰਤਨ ਹੁੰਦਾ, ਨਾਮ ਦੀ ਅੰਮ੍ਰਿਤ ਵਰਖਾ ਹੁੰਦੀ, ਕੜਾਹ ਪ੍ਰਸ਼ਾਦ ਦੀ ਦੇਗ ਸਜਾਈ ਜਾਂਦੀ, ਦੇਗ ਵਰਤਾਈ ਜਾਂਦੀ। ਸ੍ਰੀ ਗੁਰੂ ਜੀ ਆਪ ਸਾਰੀ ਸੰਗਤ ਨੂੰ ਉਪਦੇਸ਼ ਕਰਦੇ। ਇਸ ਸੰਗਤ ਵਿੱਚ ਕਿਉਂਕਿ ਸਾਰੇ ਰਾਜੇ, ਮਹਾਰਾਜੇ, ਜਗੀਰਦਾਰ ਸਨ, ਤਾਂ ਸ੍ਰੀ ਗੁਰੂ ਜੀ ਉਹਨਾਂ ਨੂੰ ਰੋਜ਼ ਉਪਦੇਸ਼ ਕਰਦੇ ਕਿ ਇਹ ਜੋ ਮਾਇਆ ਤੁਹਾਡੇ ਕੋਲ ਸੀ, ਜਿਸ ਨੂੰ ਤੁਸੀਂ ਪਰਜਾ ਤੋਂ ਖੋਹ ਕੇ ਇਕੱਠਾ ਕੀਤਾ ਹੈ, ਇਹ ਮਾਇਆ ਤੁਹਾਡੀ ਨਹੀਂ ਸੀ, ਇਹ ਮਾਇਆ ਪਰਜਾ ਦੀ ਸੀ। ਤੁਸੀਂ ਪਰਜਾ ਦੇ ਸੇਵਕ ਬਣੋ, ਪਰਜਾ ਦਾ ਧਨ ਪਰਜਾ ਦੇ ਸੁੱਖ ਆਰਾਮ ਲਈ ਖਰਚ ਕਰੋ। ਇਸ ਗੱਲ ਨਾਲ ਤੁਹਾਡੀ ਆਤਮਾ ਵੀ ਸੁਖੀ ਹੋ ਜਾਏਗੀ ਤੇ ਪਰਜਾ ਵਿੱਚ ਤੁਹਾਡਾ ਮਾਣ ਸਤਿਕਾਰ ਵੀ ਵਧੇਗਾ। ਤੁਸੀਂ ਦੂਜਿਆਂ ਨੂੰ ਸੁੱਖ ਦਿਓਗੇ ਤਾਂ ਤੁਹਾਨੂੰ ਵੀ ਸੁੱਖ ਮਿਲੇਗਾ। ਹੁਣ ਇਹਨਾਂ ਉਪਦੇਸ਼ਾਂ ਦਾ ਅਸਰ ਇਹ ਹੋਇਆ ਕਿ ਸਭ ਨੂੰ ਆਤਮਕ ਸੋਝੀ ਹੋ ਗਈ। ਹੁਣ ਉਹ ਸੋਚ ਰਹੇ ਸਨ ਕਿ ਕਿਸੇ ਤਰ੍ਹਾਂ ਇਸ ਕੈਦਖਾਨੇ ਵਿੱਚੋਂ ਨਿਕਲੀਏ ਤਾਂ ਜੋ ਆਪਣੇ ਰਿਆਸਤ ਦਾ ਰਾਜ ਧਰਮ ਤੇ ਸੱਚ ਨਾਲ ਕਰੀਏ, ਸਾਨੂੰ ਸੱਚਾ ਆਤਮਕ ਆਨੰਦ ਤੇ ਸ਼ਾਂਤੀ ਮਿਲ ਜਾਏ। ਫਿਰ ਇੱਕ ਦਿਨ ਬਾਦਸ਼ਾਹ ਜਹਾਂਗੀਰ ਦਾ ਸ੍ਰੀ ਗੁਰੂ ਜੀ ਕੋਲ ਸੁਨੇਹਾ ਆਇਆ ਕਿ ਬਾਦਸ਼ਾਹ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ। ਗੁਰੂ ਜੀ ਨੇ ਸੁਨੇਹਾ ਲੈ ਕੇ ਆਉਣ ਵਾਲੇ ਨੂੰ ਕਿਹਾ ਕਿ ਅਸੀਂ ਇੱਥੇ ਇਕਾਂਤ ਵਿੱਚ ਵਾਹਿਗੁਰੂ ਜੀ ਦਾ ਚਿੰਤਨ ਕਰ ਰਹੇ ਹਾਂ, ਅਸੀਂ ਇੱਥੇ ਬਹੁਤ ਸੁਖੀ ਹਾਂ। ਬਾਦਸ਼ਾਹ ਜਹਾਂਗੀਰ ਉਸ ਵੇਲੇ ਬਿਮਾਰ ਸੀ, ਸਰੀਰਕ ਕਸ਼ਟ ਵਿੱਚੋਂ ਲੰਘ ਰਿਹਾ ਸੀ। ਸੋ ਉਸਨੇ ਫੇਰ ਦੂਜੀ ਵਾਰ ਸੁਨੇਹਾ ਘੱਲਿਆ। ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਸਾਰੇ ਕੈਦੀ ਘਬਰਾ ਗਏ ਕਿ ਜੇ ਗੁਰੂ ਜੀ ਚਲੇ ਗਏ ਤਾਂ ਫਿਰ ਸਾਡੀ ਕਿਸੇ ਨੇ ਇੱਥੋਂ ਬੰਦ ਖਲਾਸੀ ਨਹੀਂ ਕਰਾਉਣੀ। ਸਾਰੇ ਕੈਦੀ ਚਿੰਤਾ ਵਿੱਚ ਸਨ ਤੇ ਗੁਰੂ ਜੀ ਅੱਗੇ ਬੇਨਤੀਆਂ ਕਰਨ ਲੱਗੇ ਕਿ ਤੁਸੀਂ ਦੀਨ ਦਿਆਲ ਹੋ, ਤੁਸੀਂ ਸਾਡੇ ਰੱਖਿਅਕ ਹੋ, ਤੁਸੀਂ ਸਾਨੂੰ ਇਸ ਬੰਦੀਖਾਨੇ ਵਿੱਚੋਂ ਕੱਢ ਸਕਦੇ ਹੋ। ਸਤਿਗੁਰੂ ਜੀ ਬੋਲੇ, ਤੁਸੀਂ ਚਿੰਤਾ ਨਾ ਕਰੋ, ਵਾਹਿਗੁਰੂ ਦਾ ਸਿਮਰਨ ਕਰੋ। ਅਸੀਂ ਜੇ ਜਾਵਾਂਗੇ ਤਾਂ ਤੁਹਾਨੂੰ ਨਾਲ ਹੀ ਲੈ ਕੇ ਜਾਵਾਂਗੇ।
ਹੁਣ ਬਾਦਸ਼ਾਹ ਜਹਾਂਗੀਰ ਨੇ ਦਿੱਲੀ ਤੋਂ ਤੀਜੀ ਵਾਰ ਹਰਕਾਰਾ ਭੇਜਿਆ ਤੇ ਉਸ ਨੂੰ ਕਿਹਾ ਕਿ ਹੁਣ ਸ੍ਰੀ ਗੁਰੂ ਜੀ ਨੂੰ ਨਾਲ ਹੀ ਲੈ ਕੇ ਆਉਣਾ ਹੈ। ਹਰਕਾਰੇ ਨੂੰ ਹੁਣ ਸਤਿਗੁਰਾਂ ਨੇ ਕਿਹਾ ਕਿ ਇਹ ਸਾਰੇ ਕੈਦੀ ਰਾਜੇ ਸਾਡੀ ਸ਼ਰਨ ਵਿੱਚ ਹਨ, ਅਸੀਂ ਇਹਨਾਂ ਨੂੰ ਛੱਡ ਕੇ ਬਾਹਰ ਨਹੀਂ ਜਾ ਸਕਦੇ। ਜੇਕਰ ਇਹ ਵੀ ਰਿਹਾ ਕਰ ਦਿੱਤੇ ਜਾਣ ਤਾਂ ਅਸੀਂ ਤੁਹਾਡੇ ਨਾਲ ਚੱਲਣ ਲਈ ਤਿਆਰ ਹਾਂ। ਹੁਣ ਹਰਕਾਰੇ ਨੇ ਦਿੱਲੀ ਜਾ ਕੇ ਜਹਾਂਗੀਰ ਨੂੰ ਗੁਰੂ ਜੀ ਦੇ ਇਹ ਬਚਨ ਕਹਿ ਸੁਣਾਏ। ਜਹਾਂਗੀਰ ਸੋਚੀਂ ਪੈ ਗਿਆ। ਉਹ ਅੰਦਰੋਂ ਡਰ ਗਿਆ ਕਿ ਬਾਹਰ ਆ ਕੇ ਇਹ ਸਾਰੇ ਰਾਜੇ ਮਹਾਰਾਜੇ ਵਿਦਰੋਹ ਕਰ ਦੇਣਗੇ ਤਾਂ ਫਿਰ ਕੀ ਬਣੇਗਾ। ਗੁਰੂ ਜੀ ਦੀ ਇਸ ਗੱਲ ਤੋਂ ਜਹਾਂਗੀਰ ਬਹੁਤ ਡਰ ਗਿਆ ਸੀ, ਪਰ ਰਾਜਿਆਂ ਨੂੰ ਛੱਡਣ ਤੋਂ ਨਾਂਹ ਵੀ ਨਹੀਂ ਸੀ ਕਰ ਸਕਦਾ। ਕਾਫੀ ਕੁਝ ਸੋਚਣ ਤੋਂ ਬਾਅਦ ਬਾਦਸ਼ਾਹ ਨੇ ਇੱਕ ਚਲਾਕੀ ਖੇਡੀ ਕਿ ਕਿਲ੍ਹੇ ਵਿੱਚੋਂ ਜਿੰਨੇ ਵੀ ਰਾਜੇ ਸ੍ਰੀ ਗੁਰੂ ਜੀ ਦਾ ਪੱਲਾ ਪਕੜ ਕੇ ਬਾਹਰ ਆ ਜਾਣਗੇ, ਉਹ ਰਿਹਾ ਕਰ ਦਿੱਤੇ ਜਾਣਗੇ। ਇਹ ਖਬਰ ਜਦ ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਪੁੱਜੀ ਤਾਂ ਬਾਦਸ਼ਾਹ ਦੀ ਚਲਾਕੀ ਸਮਝਦੇ ਹੋਏ ਸ੍ਰੀ ਗੁਰੂ ਜੀ ਨੇ ਆਪਣੇ ਪਹਿਨਣ ਲਈ ਇੱਕ ਜਾਮਾ ਸਵਾਇਆ, ਜਿਸ ਦੇ 52 ਪੱਲੇ ਸਨ। ਇਹ ਜਾਮਾ ਪਹਿਨ ਕੇ ਸ੍ਰੀ ਗੁਰੂ ਜੀ ਜਦ ਕਿਲ੍ਹੇ ਤੋਂ ਬਾਹਰ ਆਏ ਤਾਂ ਸਾਰੇ ਹਿੰਦੂ ਰਾਜੇ ਸ੍ਰੀ ਗੁਰੂ ਜੀ ਦਾ ਪੱਲਾ ਫੜ ਕੇ ਬਾਹਰ ਆ ਗਏ ਤੇ ਇਸ ਤਰ੍ਹਾਂ ਕੈਦਖਾਨਾ ਖਾਲੀ ਹੋ ਗਿਆ। ਉਸ ਦਿਨ ਤੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦਾਤਾ ਬੰਦੀ ਛੋੜ ਕਿਹਾ ਜਾਣ ਲੱਗਾ। ਅੱਜ ਗਵਾਲੀਅਰ ਦੇ ਕਿਲ੍ਹੇ ਅੰਦਰ ਦਾਤਾ ਬੰਦੀ ਛੋੜ ਜੀ ਦਾ ਸੋਹਣਾ ਸਥਾਨ ਸੁਸ਼ੋਭਿਤ ਹੈ। ਭਾਈ ਗੁਰਦਾਸ ਜੀ ਦੇ ਵਚਨ ਹਨ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਸਤਿਗੁਰੂ ਜੀ ਬੰਦੀ ਛੋੜ ਹਨ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।